ਗ੍ਰੰਥੀ ਸਿੰਘ ਨੇ ਐਸਾ ਕੀ ਕਰ ਦਿੱਤਾ ਕਿ ਸਾਰੇ ਲੋਕ ਰੋ ਰਹੇ ਨੇ? ਤੁਸੀਂ ਇਹ ਸੋਚਦੇ ਹੋਵੋਗੇ, ਪਰ ਨਹੀਂ ਵੀਰੋ, ਗ੍ਰੰਥੀ ਸਿੰਘ ਨੇ 3 ਤੋਂ 4 ਸਾਲ ਆਪਣੀ ਇਮਾਨਦਾਰੀ ਦੇ ਨਾਲ ਡਿਊਟੀ ਇੰਨੀ ਵਧੀਆ ਢੰਗ ਨਾਲ ਨਿਭਾਈ, ਬੱਚਿਆਂ ਨੂੰ ਸਿੱਖੀ ਨਾਲ ਜੋੜਿਆ, ਸੰਥਿਆ ਦਿੱਤੀ ਤੇ ਜਦੋਂ ਗ੍ਰੰਥੀ ਸਿੰਘ ਦੀ ਮਜਬੂਰੀ ਬਣੀ, ਡਿਊਟੀ ਛੱਡਣੀ ਪਈ, ਤਾਂ ਨਗਰ ਦੀਆਂ ਸੰਗਤਾਂ, ਪ੍ਰਬੰਧਕ ਕਮੇਟੀ ਕਿਵੇਂ ਭੋਬਾਂ ਮਾਰ-ਮਾਰ ਰੋ ਰਹੇ ਨੇ। ਵੀਡੀਓ ਸਾਰੀ ਵੇਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਗ੍ਰੰਥੀ ਸਿੰਘਾਂ ਦਾ ਸਤਿਕਾਰ ਬਹਾਲ ਹੋ ਸਕੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਖੁਸ਼ੀ ਦੀ ਗੱਲ ਵੀ ਕਹਿ ਸਕਦੇ ਹਾਂ ਤੇ ਇੱਕ ਕਹਿ ਲਈਏ ਵੀ ਸਮਝ ਬੈਰਾਗ ਵਾਲੀ ਗਮੀ ਦੀ ਗੱਲ ਵੀ ਕਹਿ ਸਕਦੇ ਹਾਂ। ਕਾਰਨ ਕੀ, ਭਾਈ ਸਾਹਿਬ ਭਾਈ ਜਗਸੀਰ ਸਿੰਘ ਪਿੰਡ ਅਕਲੀਆ ਇਸ ਨਗਰ ਪਿੰਡ ਰਾਮਣਵਾਸ ਵਿਖੇ ਪਿਛਲੇ ਕਾਫੀ ਸਾਲਾਂ ਤੋਂ ਡਿਊਟੀ ਨਿਭਾ ਰਹੇ ਸਨ, ਜਿਨ੍ਹਾਂ ਨੇ ਬਾਣੀ ਦਾ ਪ੍ਰਚਾਰ ਪ੍ਰਸਾਰ ਕੀਤਾ। ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਵਿੱਚ ਜੌਬ ਮਿਲਣ ਕਾਰਨ ਉਹ ਇੱਥੋਂ ਆਪਣੀ ਰਿਜ਼ਾਈਨ ਕਰ ਰਹੇ ਹੈ। ਤੇ ਸੰਗਤਾਂ ਦਾ ਪਿਆਰ ਵੇਖੋ ਸੰਗਤ ਜੀ, ਕਿ ਉਹਨਾਂ ਦੀ ਵਿਦਾਇਗੀ ਵਿੱਚ ਅਕਸਰ ਪਿੰਡਾਂ ਦੇ ਵਿੱਚ ਅਸੀਂ ਗ੍ਰੰਥੀ ਸਿੰਘ ਹੈ, ਅਕਸਰ ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹਾਂ ਬਾਬੇ ਨੂੰ ਜਾਂ ਤਾਂ ਸਾਡੇ ਬੰਦਿਆਂ ਦੇ ਵਿੱਚ ਵੀ ਘਾਟਾਂ ਆ ਜਾਂਦੀਆਂ ਨੇ ਤੇ ਲੋਕਾਂ ਦੇ ਵਿੱਚ ਵੀ ਕੁਝ ਹੁੰਦਾ। ਸਾਰੇ ਨਗਰ, ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਤੇ ਉੱਥੇ ਕਈ ਪ੍ਰਕਾਰ ਦੇ ਦੂਸ਼ਣ ਵਗੈਰਾ ਲਾ ਕੇ ਤੋਰਿਆ ਜਾਂਦਾ ਹੈ ਜਾਂ ਕਿਵੇਂ ਵੀ ਹੈ। ਇੱਥੇ ਦੇਖੋ ਸੰਗਤਾਂ ਵਿਰਾਗ ਦੇ ਮਾਹੌਲ ਦੇ ਵਿੱਚ ਨੇ ਤੇ ਕਿੰਨਾ ਸਤਿਕਾਰ ਕਰ ਰਹੇ ਹੈ। ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਗ੍ਰੰਥੀ ਸਿੰਘ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਪਤਾ ਕਿ ਮਿਲ ਨਹੀਂ ਰਹੇ ਹਨ। ਹਰ ਇੱਕ ਨਗਰ ਦੇ ਵਿੱਚ, ਹਰ ਇੱਕ ਨਗਰ ਦੀ ਸੰਗਤ ਨੂੰ ਇਹ ਉਪਰਾਲੇ ਕਰਨੇ ਚਾਹੀਦੀ ਹੈ। ਜਦੋਂ ਵੀ ਆਉਣਾ ਜਾਣਾ ਤਾਂ ਬਣਿਆ ਹੀ ਹੈ, ਸਦਾ ਵਾਸਤੇ ਤਾਂ ਕੋਈ ਰਹਿੰਦਾ ਹੀ ਨਹੀਂ ਹੁੰਦਾ, ਸਦਾ ਵਾਸਤੇ ਤਾਂ ਨਾ ਆਪਾਂ ਦੁਨੀਆ ਤੇ ਰਹਿਣਾ। ਵੀ ਜਦੋਂ ਵੀ ਸਿੰਘ ਕੋਈ ਡਿਊਟੀ ਕਰਕੇ ਜਾਂਦਾ ਹੈ ਇਮਾਨਦਾਰੀ ਦੇ ਨਾਲ, ਤਾਂ ਉਹਦਾ ਇਸ ਨਗਰ ਦੀਆਂ ਸੰਗਤਾਂ ਵੱਲੋਂ ਵਾਂਗੂ ਆਪਾਂ ਸਤਿਕਾਰ ਕਰਿਆ ਕਰੀਏ। ਹਾਂਜੀ, ਕੁਝ ਗੱਲਾਂ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨਾ ਟਾਈਮ ਹੋ ਗਿਆ ਜੀ ਭਾਈ ਸਾਹਿਬ ਨੂੰ ਇੱਥੇ ਡਿਊਟੀ ਕਰਦਿਆਂ ਨੂੰ ਜੀ?
3 ਸਾਲ ਕਰ ਲਈ, ਚੌਥਾ ਸਾਲ।
ਚੌਥਾ। ਤੇ ਡਿਊਟੀ ਕਿਵੇਂ ਦੀ ਰਹੀ?
ਬਹੁਤ ਵਧੀਆ ਡਿਊਟੀ ਜੀ, ਨਹੀਂ ਦੇ ਸਕਦੇ ਸੀ ਬਾਬਾ ਜੀ ਦਾ।
ਅੱਛਾ ਜੀ।
ਬੱਚਿਆਂ ਨੂੰ
ਤੇ ਹੁਣ ਤੁਹਾਡਾ ਦਿਲ ਦੇ ਵਿੱਚ ਕੋਈ ਜਿਵੇਂ ਜੀ, ਮੰਨ ਲਓ ਤੋਰ ਕੇ ਰਾਜੀ ਨਹੀਂ?
ਬਹੁਤ ਵੈਰਾਗ ਆ ਜੀ, ਬਹੁਤ ਕਹਿ ਨਹੀਂ ਸਕਦੇ।
ਰਾਜੀ ਨਹੀਂ।
ਹਾਂ, ਠੀਕ ਹੈ। ਤੇ ਆਹ ਬੱਚੇ ਇਹਨਾਂ ਨੇ ਸਿਖਾਏ ਨੇ ਜੀ?
ਬਹੁਤ ਬੱਚੇ ਜੀ, ਕਿੰਨੇ ਇਹਨਾਂ ਨੇ ਬੱਚਿਆਂ ਨੂੰ ਦਿੱਤਾ, ਨਸ਼ਿਆਂ ਤੋਂ ਕਰਿਆ ਗਾ ਜੀ। ਅਸੀਂ ਕੁਝ ਵੀ ਦੇ ਹੀ ਨਹੀਂ ਸਕਦੇ ਇਹਦਾ ਬਾਬੇ ਦਾ।
ਚਲੋ, ਮਹਾਰਾਜ ਕਿਰਪਾ ਕਰੇ। ਤੁਹਾਡਾ ਵੀ ਨਗਰ ਭਾਗਾਂ ਵਾਲਾ ਹੈ ਕਿ ਇਹ ਇੱਥੇ ਆਏ, ਇੱਥੇ ਇਹਨਾਂ ਨੇ ਪ੍ਰਚਾਰ ਪ੍ਰਸਾਰ ਕੀਤਾ ਤੇ ਬੱਚਿਆਂ ਨੂੰ ਤਿਆਰ ਕੀਤਾ, ਤੁਸੀਂ ਇਹਨਾਂ ਨੂੰ ਪਿਆਰ ਬਖਸ਼ਿਆ ਤੇ ਤੁਹਾਡੇ ਨਗਰ ਦੇ ਵਿੱਚੋਂ ਇਹਨਾਂ ਦੀ ਅਗਲਾ ਸਟੈਪ ਜਿਵੇਂ ਆਪਾਂ ਕਹਿ ਦਈਏ ਤਰੱਕੀ ਹੋਈ ਹੈ। ਇਹਨੂੰ ਤੁਸੀਂ ਸਮਝ ਖੁਸ਼ੀ ਵਾਲਾ ਸਮਾਂ ਹੀ ਸਮਝੋ ਵੀ ਤੁਹਾਡੇ ਨਗਰ ਦੇ ਵਿੱਚ ਆ ਕੇ ਇਹਦੀ ਇੱਕ ਜੌਬ ਲੱਗਣੀ ਸੀ, ਹਨਾ? ਵੀ ਸਮਝੋ ਜੋ ਇਹਨੇ ਸੇਵਾ ਕੀਤੀ ਹੈ ਸੰਗਤਾਂ ਦੀ ਪ੍ਰਚਾਰ ਦੀ, ਜਾਂ ਬੱਚਿਆਂ ਨੂੰ ਬਾਣੀ ਦਾ ਸਮਝ ਸੰਥਿਆ ਦੇਣ ਦੀ, ਉਹਦਾ ਫਲ ਇਹਨਾਂ ਨੂੰ ਮਿਲਿਆ ਹੈ ਨਾ।
ਹਾਂਜੀ।
ਤੇ ਅੱਗੇ ਵੀ ਤੁਸੀਂ ਕਿਰਪਾ ਕਰਿਓ ਵੀ ਇਸੇ ਤਰ੍ਹਾਂ ਸਤਿਕਾਰ।
ਬਾਕੀ ਜੀ ਪਹਿਲਾ ਯੋਗ ਹੈ ਸਾਡਾ, ਜਿਹੜੀ ਇਮਾਨਦਾਰੀ ਨਾਲ ਸਾਡੇ ਕੋਲ ਇਹਨਾਂ ਨਿਭਾਈ ਹੈ। ਇਹਦਾ ਅਸੀਂ ਦੇ ਹੀ ਨਹੀਂ ਸਕਦੇ ਕੁਝ ਵੀ।
ਠੀਕ ਹੈ ਜੀ।
ਇੰਨੇ ਮਹੰਤ ਆ ਗਏ, ਸਾਨੂੰ ਕੋਈ ਇਮਾਨਦਾਰੀ ਨਹੀਂ, ਇਹ ਪਹਿਲਾ ਮਹੰਤ ਸਾਨੂੰ ਮਿਲਿਆ।
ਪਹਿਲੀ ਵਾਰ ਸਨਮਾਨ ਕਰ ਰਹੇ।
ਇਹ ਤੁਹਾਡਾ ਵੀ ਧੰਨਵਾਦ ਆ ਜਿਹੜਾ ਸਾਨੂੰ ਤੁਸੀਂ ਕਿਰਪਾ ਕਰੀ ਤੁਸੀਂ।
ਚਲੋ ਕਰੋ।
ਇੱਕ ਇਹ ਬਾਬਾ ਸਰਦੂਲ ਸਿੰਘ ਜੀ, ਇਹਨਾਂ ਨੇ ਤੁਹਾਡੇ ਨਾਲ
ਸਰਦੂਲ ਸਿੰਘ ਨਾਲ ਮੇਰੀ ਗੱਲ ਹੋਈ ਸੀਗੀ।
ਹਾਂਜੀ ਹਾਂਜੀ, ਅਸੀਂ ਦੇ ਨਹੀਂ ਸਕਦੇ ਤੁਹਾਡਾ।
ਦਰਅਸਲ ਸੰਗਤ ਜੀ, ਭਾਈ ਜਗਸੀਰ ਸਿੰਘ ਜੋ ਗ੍ਰੰਥੀ ਅੱਜ ਇੱਥੋਂ ਵਿਦਾਇਗੀ ਲੈ ਰਹੇ ਨੇ, ਉਹ ਮੇਰੇ ਛੋਟੇ ਬ੍ਰਦਰ ਹਨ, ਮੈਂ ਵੱਡਾ ਹਾਂ। ਇਹ ਸੰਗਤ ਗਈ ਤਾਂ ਮੇਰੇ ਕੋਲ ਸੀ, ਕਹਿੰਦੇ ਬਾਬਾ ਜੀ ਤੁਸੀਂ ਚੱਲੋ। ਮੈਂ ਇਹਨਾਂ ਨੂੰ ਆਖਿਆ ਵੀ ਤੁਹਾਨੂੰ ਸਾਡੇ ਪਰਿਵਾਰ ਦਾ ਇੱਕ ਬੰਦਾ ਦੇ ਦਿੰਦੇ ਆ, ਤਾਂ ਇਹ ਭਾਈ ਸਾਹਿਬ ਸਾਡੇ ਮੇਰੇ ਛੋਟੇ ਬ੍ਰਦਰ, ਇਹਨਾਂ ਦੀ ਡਿਊਟੀ ਲਾਈ। ਇਹਨਾਂ ਨੇ ਬਹੁਤ ਵਧੀਆ ਇਮਾਨਦਾਰੀ ਦੇ ਨਾਲ, ਵੈਸੇ ਗੁਰੂ ਸਾਹਿਬ ਜੀ ਦੀ ਅਸੀਂ ਤਿੰਨ ਭਰਾ ਹਾਂ, ਤਿੰਨੇ ਭਰਾਵਾਂ ਤੇ ਐਡੀ ਕਿਰਪਾ ਕਿ ਜਿੱਥੇ ਵੀ ਜਾਂਦੇ ਆ ਸੰਗਤਾਂ ਮਾਣ ਸਤਿਕਾਰ ਨਾਲ ਹੀ ਤੋਰਦੀਆਂ। ਤੇ ਇਦਾਂ ਦੀ ਕੋਈ ਨਹੀਂ, ਮੰਨ ਲਓ ਇਮਾਨਦਾਰੀ ਨਾਲ ਜੇ ਅੱਜ ਵੀ ਆਪਾਂ ਕਹਿ ਦਿੰਦੇ ਆ ਸਾਰੇ ਲੋਕ ਵੀ ਮਾੜੇ ਨਹੀਂ ਹੁੰਦੇ, ਕਹਿੰਦੇ ਵੀ ਗ੍ਰੰਥੀਆਂ ਦਾ ਸਤਿਕਾਰ ਨਹੀਂ ਕਰਦੇ। ਆਪਣੇ ਕੋਲੇ ਗੁਣ ਹੋਣੇ ਚਾਹੀਦੇ ਆ, ਸਤਿਕਾਰ ਬਹੁਤ ਮਿਲਦਾ, ਸੰਗਤਾਂ ਬੜਾ ਪਿਆਰ ਲਈ ਬੈਠੀਆਂ ਨੇ, ਪਰ ਸਾਡੇ ਕੋਲੇ ਵੀ ਗੁਣ ਹੋਣੇ ਚਾਹੀਦੇ ਆ, ਸਾਨੂੰ ਵੀ ਲਿਆਕਤ ਹੋਣੀ ਚਾਹੀਦੀ ਹੈ, ਸਾਡੇ ਕੋਲੇ ਇਮਾਨਦਾਰੀ ਹੋਣੀ ਚਾਹੀਦੀ ਹੈ। ਸੋ ਇਹ ਇੱਕ ਬਹੁਤ ਵੱਡੀ ਸਿੱਖਿਆਦਾਇਕ ਚੀਜ਼ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ। ਹਾਂ ਜੀ, ਕਰੋ ਸਨਮਾਨ, ਫਿਰ ਚਾਲੇ ਪਾਈਏ।
ਇਹ ਹੁੰਦਾ ਸਤਿਕਾਰ ਜੀ ਵੀਰੋ, ਆਪਣੇ ਸਾਰੇ ਵੀ ਹੁੰਦਾ ਗ੍ਰੰਥੀ ਸਿੰਘ ਦੇ ਅਤੇ ਕਮੇਟੀਆਂ ਦੇ ਸਾਰੇ ਸੰਗਤਾਂ ਦੇ ਸਾਰੇ। ਸੋ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਹੈ ਕਿ ਆਪਣਾ ਜੀਵਨ ਵਧੀਆ ਬਣਾਓ ਤੇ ਜਿੰਨਾ ਕੁ ਤੁਹਾਡੇ ਕੋਲੇ ਗੁਣ ਹੈ, ਉਸ ਗੁਣ ਨੂੰ ਹੋਰਨਾਂ ਤੱਕ ਪਹੁੰਚਾਉਣਾ ਕਰੋ, ਵੰਡਣਾ ਕਰੋ, ਬੱਚੇ ਜੋੜੋ ਵੱਧ ਤੋਂ ਵੱਧ ਸਿੱਖੀ ਦੇ ਨਾਲ। ਅਤੇ ਨਗਰ ਨਿਵਾਸੀ ਸਿੱਖ ਸੰਗਤਾਂ ਨੂੰ ਵੀ, ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਹੈ ਜੋ ਵੀਡੀਓ ਸੁਣ ਰਹੀਆਂ ਹਨ ਕਿ ਤੁਸੀਂ ਵੀ ਗ੍ਰੰਥੀਆਂ ਦਾ ਸਤਿਕਾਰ ਕਰਿਆ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਖੀ ਦੇ ਵਿੱਚ ਜਿਹੜੇ ਇਹ ਸਿੱਖੀ ਦੇ ਥੰਮ੍ਹ ਨੇ, ਪ੍ਰਚਾਰਕ ਨੇ, ਗ੍ਰੰਥੀ ਸਿੰਘ ਨੇ, ਉਹ ਜ਼ਿਆਦਾ ਤੋਂ ਜ਼ਿਆਦਾ ਇਸ ਲਾਈਨ ਦੇ ਵਿੱਚ ਆਉਣ। ਸੋ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ।
ਚਲੋ ਜੀ, ਠੀਕ ਹੈ ਸੰਗਤ।
ਆ ਹੁੰਦਾ ਪਿਆਰ, ਵੇਖੋ ਕਿਵੇਂ ਸੰਗਤਾਂ ਅਤੇ ਪ੍ਰਬੰਧਕ ਕਿਵੇਂ ਸਤਿਕਾਰ ਕਰ ਰਹੇ ਆ ਗ੍ਰੰਥੀ ਸਿੰਘ ਦਾ ਜਾਂਦੇ ਹੋਏ ਦਾ। ਦੇਖੋ ਵੀਰੋ, ਪ੍ਰਧਾਨ ਤਾਂ ਨਾ ਬੁੜੀਆਂ ਵਾਂਗੂ ਵਿਚਾਰਾ ਭੁੱਬਾਂ ਮਾਰ ਮਾਰ। ਦੇਖੋ, ਇਹ ਪਹਿਲੀ ਵਾਰ ਹੈ ਕਿ ਪ੍ਰਧਾਨ ਦੀ ਅਤੇ ਗ੍ਰੰਥੀ ਸਿੰਘ ਦੀ ਇੰਨੀ ਬਣਦੀ ਹੈ, ਭਾਵ ਪਿਆਰ ਹੈ, ਕਿਉਂਕਿ ਦੋਵੇਂ ਗੁਰੂ ਘਰ ਦੇ ਸੇਵਾਦਾਰ ਨੇ। ਦੇਖੋ, ਬਜ਼ੁਰਗ ਤੇ ਗ੍ਰੰਥੀ ਸਿੰਘ ਦਾ ਸਤਿਕਾਰ ਕੀਤਾ ਸਾਰੀ ਸੰਗਤ ਨੇ, ਆਪਣੇ ਵੱਲੋਂ ਪ੍ਰੇਮ ਭੇਟਾ ਮਾਇਆ ਆਦਿ ਵੀ ਦਿੱਤੀ। ਦੇਖੋ ਲੋਕ ਕਿਵੇਂ ਰੋ ਰਹੇ ਆ। ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ।